Good morning guys, ਅੱਜ ਦਾ ਬਲੌਗ ਪ੍ਰਿੰਸ ਦੇ ਲਫੇੜੇ ਪੈਣ ਦੀ ਫੁੱਲ ਤਿਆਰੀ, ਜੋ ਕਿ ਸਕੂਲ ਜਾਣ ਤੋਂ ਮਨਾ ਕਰ ਰਿਹਾ ਹੈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਪੂਰੇ ਬਲੌਗ ਹੁਣ ਬਣਾਵਾਂਗੇ ਬਈ ਯਾਰ। ਹੋਰ ਠੀਕ ਠਾਕ ਹੋ? ਹੋਰ ਲਵ you truck ਭਰ ਕੇ। ਦਿਖਾਉਂਦੇ ਤੁਹਾਨੂੰ ਬਲੌਗ। ਪ੍ਰਿੰਸ ਦੀ ਵਰਦੀ ਤਿਆਰ ਹੈ ਤੇ ਦੇਖਦੇ ਹਾਂ ਕੀ ਕਰਦਾ। ਬਣੇ ਰਹੋ ਵੀਡੀਓ ਦੇ ਨਾਲ। ਦੇਖੋ, ਮਾਤਾ ਸਾਡੀ ਲੱਸੀ ਰਿੜਕ ਰਹੀ ਹੈ। ਤੈਨੂੰ ਕਹਿ ਰਿਹਾ, ਹੋਰ ਕਿਹਨੂੰ ਕਹਿਣਾ?
ਕਿਉਂ?
ਤੇ ਲੱਸੀ ਤਾਂ ਰਿੜਕੀ ਜਾਣੀ ਹੈ।
ਉਹ ਤਾਂ ਅੱਗੇ ਆਂਹਦੀ, ਹਾਏ ਮੰਮੀ, ਭੂਆ, ਤੂੰ ਕਾਹਦੀ ਲੱਸੀ ਬਣਾਉਣੀ ਆ? ਮੈਂ ਕਿਹਾ ਥੋੜ੍ਹੀ ਮਲਾਈ ਆ।
ਵੇਖੋ, ਲੱਸੀ ਰਿੜਕ ਰਹੀ ਹੈ।
ਲਾਉਂਦੇ ਆ ਢੋਲੇ ਦਾ, ਕਹਿੰਦਾ ਮੈਂ ਕਿਹਾ ਢੋਲੇ ਦਾ ਹੀ ਲਾਉਂਦੇ ਆ।
ਲੱਸੀ ਵੇਖੋ, ਇੱਧਰ ਰਿੜਕ ਰਹੀ ਹੈ।
ਜਾਓ ਉਧਰ, ਉੱਧਰ ਦੀ ਜਾਓ।
ਦੇਖੋ ਗਾਇਸ, ਬੰਦਾ ਨਹਾ ਨਹੀਂ ਰਿਹਾ, ਮੂੰਹ ਹੱਥ ਧੋ ਰਿਹਾ। ਦੇਖੋ, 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 ਮੂੰਹ ਹੱਥ ਧੋ ਰਿਹਾ। ਵੇਖ, ਵੇਖ, ਇਹ ਸਕੂਲ ਨਹਾ ਕੇ ਨਹੀਂ ਆਂਦਾ ਬਾਈ, ਜਮਾਂ ਹੀ ਨਹੀਂ ਨਹਾਉਂਦਾ ਇਹ, ਮੂੰਹ ਹੱਥ ਧੋ ਕੇ ਜਾਊਗਾ ਹੁਣ। ਵੇਖੋ, ਪੂਰਾ ਲੜ ਰਿਹਾ ਮੇਰੇ ਨਾਲ, ਨਹਾਉਣ ਦੀ ਕੋਸ਼ਿਸ਼ ਨਹੀਂ। ਸਿਰਫ ਇੰਨਾ ਕੁ ਪਾਣੀ ਟੱਬ ਦੇ ਵਿੱਚ, ਨਹੀਂ ਬੰਦਾ ਗੀਜ਼ਰ ਦੇ ਵਿੱਚ ਨਹਾ ਸਕਦਾ, ਪਰ ਇਹ ਬੰਦਾ ਨਹਾਉਣ ਤੋਂ ਭੱਜਦਾ ਹੈ। ਹੁਣ ਮੂੰਹ ਹੱਥ ਧੋਏਗਾ, ਬਸ ਮੂੰਹ ਹੱਥ ਧੋ ਕੇ ਜਾਏਗਾ। Thank you, ਧੰਨਵਾਦ। ਇੱਦਾਂ ਹੀ ਛੋਟੇ ਛੋਟੇ ਹਜੇ ਬਲੌਗ ਚੱਲਣਗੇ। ਅਗਲਾ ਨਵਾਂ ਬਲੌਗ ਵੇਖਣ ਲਈ ਤਿਆਰ ਰਹੋ ਤੇ good morning, good night, thank you, ਧੰਨਵਾਦ। ਬਣੇ ਰਹੋ ਬਲੌਗ ਦੇ ਨਾਲ ਤੇ ਅਗਲਾ ਬਲੌਗ ਵੇਖਣ ਲਈ ਤਿਆਰ ਰਹੋ। Good night.